ਦੇਖ ਲਾਂ ਕੀ ਪਤਾ ਆਉਂਦੀ ਏ ਹੋਵੇ। ਲੈ ਅੱਜ ਪੂਰਾ ਹਫਤਾ ਹੋ ਗਿਆ, ਕਹਿੰਦੀ ਸੀ ਹਫਤੇ 'ਚ ਦੋ ਗੇੜੇ ਮਾਰਦੀ ਆਂ, ਹੁਣ ਤਾਂ ਇੱਕ ਵੀ ਨਹੀਂ ਮਾਰਿਆ। ਕਿਤੇ ਉਹੀ ਤਾਂ ਨਹੀਂ ਮੇਰੇ ਤੋਂ ਪੈਸੇ ਲੁੱਟ ਕੇ ਲੈ ਗਈ। ਚੱਲ ਬੁਰਾ ਤਾਂ ਕਾਹਨੂੰ ਸੋਚਣਾ ਹੈ। ਕਹਿੰਦੇ ਹੁੰਦੇ ਜਿਹੜਾ ਕੁਛ ਹੁੰਦਾ ਹੁੰਦਾ ਚੰਗੇ ਖਾਤਰ ਹੁੰਦਾ ਹੁੰਦਾ ਹੈ। ਕੀ ਤੇ ਵਿਚਾਰੀ ਨੂੰ ਕੋਈ ਕੰਮ ਕੁੰਮ ਪੈ ਗਿਆ ਹੋਵੇ। ਮੈਂ ਤਾਂ ਐਂ ਕਹਿੰਦੀ ਸੀ, ਮੈਨੂੰ ਕਹਿੰਦੀ ਸੀ ਬੰਦੇ ਬੁੰਦੇ ਜੋੜ, ਨਹੀਂ ਮੈਥੋਂ ਤਾਂ ਇੱਕ ਬੰਦਾ ਨਹੀਂ ਜੁੜਿਆ, ਮੇਰੇ ਪਿੱਛੇ ਤਾਂ ਇੱਕ ਨਹੀਂ ਲੱਗਦਾ ਬੰਦਾ ਤਾਂ ਕੀ, ਮੇਰੇ ਪਿੱਛੇ ਤਾਂ ਤੀਵੀਂ ਨਹੀਂ ਲੱਗਦੀ ਕੋਈ। ਮੈਂ ਪੈਸੇ ਐ ਕਿਵੇਂ ਕਮਾਉਂਗੀ, ਤੇ ਫਿਰ ਚੱਲਣਾ ਨਹੀਂ ਹੈਗਾ। ਮੈਂ ਤਾਂ ਸਾਰਿਆਂ ਦੇ ਹਾੜੇ ਕੱਢੇ ਹੀ, ਕੋਈ ਨਹੀਂ ਰਾਜੀ ਹੈਗਾ। ਆਹਾ ਤਾਇਆ ਕਿਵੇਂ ਬੈਠੇ ਐ? ਤਾਈ ਨੂੰ ਨਾ ਦੇਖਾ ਫਸਾ ਕੇ ਗੱਲਾਂ 'ਚ, ਦੋ ਮਾਰਦੀਆਂ ਮਿੱਠੀਆਂ, ਕੀ ਤੇ ਇਹ ਵੀ 5000 ਰੁਪਇਆ ਕੱਢੇ ਦੇਵੇ। ਚੱਲ ਗੱਲ ਕਰਨ ਦਾ ਕੀ ਹਰਜ ਹੈ, ਕੋਸ਼ਿਸ਼ ਤਾਂ ਕਰਾਂ ਇੱਕ ਵਾਰੀ। ਸਤਿ ਸ਼੍ਰੀ ਅਕਾਲ ਤਾਇਆ। ਹੋਰ ਠੀਕ ਹੈ?
ਸਤਿ ਸ੍ਰੀ ਅਕਾਲ ਪੁੱਤਰ। ਹਾਂ ਹਾਂ, ਵਧੀਆ ਸ਼ੇਰਾ।
ਕਿਵੇਂ ਕੱਲਾ ਜੇ ਬੈਠੇ?
ਉਹ ਪੁੱਤ, ਕੱਲਾ ਤਾਂ ਮੈਂ ਸੋਚੀ ਜਾਂਦਾ ਸੀ, ਮੈਂ ਤੇਰੇ ਕੋਲੇ ਆਉਣ ਦੀ ਰਾਏ ਕਰਦਾ ਸੀ ਤੇ ਤੂੰ ਤਾਂ ਆਪ ਹੀ ਆ ਗਈ ਪੁੱਤ।
ਅੱਛਾ, ਮੈਂ ਤਾਂ ਆਪ ਉਹ ਉੱਥੇ ਖੜੀ ਦੇਖੀ ਜਾਂਦੀ ਤੀ, ਮੈਂ ਕਿਹਾ ਤਾਇਆ ਕੱਲਾ ਹੀ ਬੈਠੇ।
ਹੂੰ।
ਤੇਰਾ ਵੀ ਕਿਹੜਾ ਤਾਇਆ ਟਾਈਮ ਪਾਸ ਹੁੰਦਾ ਹੋਣਾ ਹਨਾ, ਕਦੇ ਇੱਧਰ ਕਦੇ ਉੱਧਰ, ਸਾਰਾ ਦਿਨ ਹੀ ਫਿਰਦਾ ਰਹਿਣਾ।
ਉਹ ਫਿਰ ਐਂ ਆ ਪੁੱਤ, ਇਕੱਲੇ ਬੰਦੇ ਦਾ ਤਾਂ ਹੀ ਹੁੰਦਾ ਹੈ।
ਹੂੰ।
ਮਾੜਾ ਮੋਟਾ ਤੋਰਾ ਫੇਰਾ ਕਰੇ।
ਮੈਂ ਤਾਂ ਤਾਇਆ ਤੈਨੂੰ ਐ ਕਹਿੰਦੀ ਤੀ, ਸਾਰਾ ਦਿਨ ਵਿਹਲਾ ਵੀ ਤਾਂ ਰਹਿਣਾ ਹੈ, ਕਿਉਂ ਨਾ ਕੋਈ ਕੰਮ ਹੀ ਲੱਗ ਜੇ ਕਰਨ, ਦੋ ਪੈਸੇ ਆ ਜਾਣਗੇ, ਜਿਵੇਂ ਮੈਂ ਘਰੇ ਬੈਠੀ ਇੰਨੇ ਪੈਸੇ ਕਮਾਈ ਜਾਂਦੀ ਆ।
ਨਾ ਇਹੋ ਜਿਹਾ ਪੁੱਤ ਕੀ ਕੰਮ ਹੈ ਜਿਹੜਾ ਪੈਸੇ ਆਇਆ ਕਰਨ? ਕੀ ਕੀ ਕੰਮ ਹੈ?
ਉਹ ਤਾਂ ਤਾਇਆ ਰੌਲਾ ਤਾਂ ਪਾਣਾ ਦੇਈ, ਅੱਜ ਕੱਲ ਕਿਹੜਾ ਭਲੇ ਦਾ ਜ਼ਮਾਨਾ ਹੈਗਾ। ਉਹ ਤਾਂ ਮੈਂ ਹੀ ਆ ਬੋਲੀ ਜਿਹੜੀ ਹਰੇਕ ਨੂੰ ਦੱਸ ਦਿੰਨੀ ਆ, ਘਰੇ ਬੈਠੇ ਆਪਾਂ ਲੱਖਾਂ ਰੁਪਏ ਕਮਾ ਸਕਦੇ ਆ। ਤੂੰ ਵੀ ਜੇ ਇਹ ਜੈਨ ਜੂਨ ਕਰ ਲਈ ਨਾ ਮੇਰੇ ਨਾਲ, ਤੂੰ ਵੀ ਘਰੇ ਬੈਠੇ ਪੈਸੇ ਕਮਾ ਸਕਦਾ ਹੈ।
ਚੈਨ ਜੂਨ ਕਰਕੇ ਲੱਖਾਂ ਰੁਪਈਆ? ਮੈਂ ਇੰਨਾ ਚਿਰ ਫੌਜ ਚਲਾਇਆ, ਇਕੱਲੀ ਪੈਨਸ਼ਨ ਵੱਜੀ ਐ ਤੇ ਐ ਰੁਪਈਏ ਕੀ ਕੌਣ ਦਿੰਦਾ, ਕੌਣ ਹੈ ਕਮਲਾ ਇਹ?
ਫਿਰ ਅੱਜ ਕੱਲ ਤੂੰ ਐ ਤਾਂ ਦੇਖ ਲੈ ਜ਼ਮਾਨਾ ਕਿੰਨਾ ਜ਼ਿਆਦਾ ਅੱਗੇ ਜਾ ਰਿਹਾ ਹੈ ਤਾਇਆ, ਅੱਜ ਕੱਲ ਤਾਂ ਘਰੇ ਬੈਠੇ ਆ ਫੋਨਾਂ ਤੇ ਬਸ ਉਂਗਲਾਂ ਜੀਆਂ ਮਾਰ ਕੇ ਪੈਸੇ ਕਮਾ ਲੈਂਦੇ ਨੇ।
ਉਹ ਪੁੱਤਰਾ, ਠੱਗੀਆਂ ਵਾਲੀਆਂ ਨੇ ਕਿਤੇ ਤੂੰ।
ਠੱਗੀਆਂ ਕਾਹਨੂੰ ਤਾਇਆ, ਮੈਂ ਤੈਨੂੰ ਬਗਾਨੀ ਲੱਗਦੀ ਆ? ਹੁਣ ਮੈਂ ਥੋੜੀ ਤੇਰੇ ਨਾਲ ਠੱਗੀ ਕਰੂੰਗੀ, ਮੈਂ ਤਾਂ ਆਪ ਘਰੇ ਬੈਠੀ ਪੈਸੇ ਕਮਾਉਣੀ ਆ।
ਨਾ ਤੂੰ ਮੇਰਾ ਖਿਆਲ ਹੈ ਰਲ ਗਈ ਨਾਲ।
ਕਿਹਦੇ ਨਾਲ ਰਲ ਗਈ?
ਆ ਜਿਹੜਾ ਤੂੰ ਕਹਿੰਦੀ ਹੈ ਜੈਨ ਜੂਨ ਕਰ ਲੂ।
ਉਹ ਰਲੀ ਰੂਲੀ ਕਾਹਨੂੰ ਆ, ਇਹ ਤਾਂ ਮੈਂ ਆਪਦੇ ਫੋਨ ਤੇ ਹੀ ਕਰਦੀ ਆ।
ਹੋਰ
ਉਹ ਵੀ ਤਾਂ ਆਪਾਂ ਇੰਨੇ ਮਹਿੰਗੇ ਮਹਿੰਗੇ ਫੋਨ ਚੱਕੀ ਫਿਰਦੇ ਆ, ਜੇ ਤੇ ਬੈਠੇ ਕੰਮ ਕਰ ਲਾਂਗੇ ਫਿਰ ਕੀ ਹੋ ਜਾਊਗਾ, ਦੋ ਪੈਸੇ ਆ ਜਾਣਗੇ।
ਉਹ ਇੱਕ ਪੁੱਤ ਮੇਰੇ ਕੋਲੇ ਵੀ ਆਈ ਸੀ ਠੱਗਣੀ, ਗੋਰੀ ਜਿਹੀ ਕੁੜੀ ਸੀ, ਇਧਰੋਂ ਚੰਡੀਗੜ੍ਹ ਬੰਨੀਓ।
ਅੱਛਾ।
ਤੇ ਮੇਰਾ ਤਾਂ ਉਹਨੇ ਘੰਟਾ ਦਿਮਾਗ ਖਾ ਲਿਆ।
ਓਹ ਮੈਂ ਤਾਂ ਇਹ ਦਿਮਾਗ ਦਮੂਗ ਨਹੀਂ ਖਾਂਦੀ, ਉਹ ਤਾਂ ਮੇਰੇ ਕੋਲੇ ਵੀ ਆਈ ਸੀ, ਉਹਦੇ ਪਿੱਛੇ ਪੁੱਛੇ ਨਹੀਂ ਮੈਂ ਲੱਗੀ ਹੈਗੀ। ਆ ਮੈਨੂੰ ਤਾਂ ਨਾ ਫੋਨ ਆਇਆ ਸੀ ਕਿਸੇ ਦਾ, ਮੈਨੂੰ ਕਹਿੰਦੇ ਐਂ ਕਰਕੇ ਤੁਸੀਂ ਨਾ ਘਰੇ ਬੈਠੇ ਪੈਸੇ ਕਮਾ ਸਕਦੇ ਹੋ।
ਹੂੰ।
ਮੈਂ ਤਾਂ ਭਾਈ ਯਕੀਨ ਕਰਿਆ ਨਹੀਂ ਉਹਦੇ ਤੇ, ਪਰ ਜਿਵੇਂ ਉਹਨੇ ਮੈਨੂੰ ਦੱਸਿਆ ਸੀ ਮੈਂ ਤਾਂ ਉਵੇਂ ਹੀ ਕਰਿਆ ਸਾਰਾ। ਮੇਰੇ ਤਾਂ ਪਰਸੋਂ ਖਾਤੇ 'ਚ 50,000 ਰੁਪਇਆ ਆ ਗਿਆ।
ਰੌਲਾ ਤਾਂ ਪਾਣਾ ਦੇਈਂ ਕਿਤੇ, ਮੈਂ ਤਾਂ ਤੈਨੂੰ ਦੱਸਦੀ ਆ ਕਿਉਂਕਿ ਤੂੰ ਮੇਰਾ ਤਾਇਆ ਲੱਗਦਾ, ਮੇਰੇ ਬਾਪਾ ਮਰ ਗਿਆ ਨਾ, ਤਾਂ ਕਰਕੇ ਮੈਂ ਤੇਥੋਂ ਤਾਂ ਕਾਹਦਾ ਲਕੋਏ ਚੱਲ।
ਨਾ ਮੈਂ ਤਾਂ ਰੌਲਾ ਪਾਊ ਨਾ ਪਾਊ, ਤੈਨੂੰ 50,000 ਰੁਪਈਆ ਆ ਗਿਆ, ਤੇਰੇ ਨਹੀਂ ਹਜਮ ਹੁੰਦਾ, ਮੇਰੇ ਕਿਵੇਂ ਹਜਮ ਹੋਊ? ਮੈਂ ਵੀ ਤਾਂ ਫਿਰ ਕਿਸੇ ਕੋਲੇ ਦੱਸੂਗਾ ਹੀ, ਫੇਰ ਹੀ ਕੋਈ ਮੇਰੇ ਮਗਰ ਲੱਗੂਗਾ ਬੰਦਾ।
ਮਗਰ ਥੋੜੀ ਲਾਉਣੇ ਨੇ ਤਾਇਆ, ਉਹ ਤਾਂ ਬਸ 5000 ਰੁਪਏ ਭਰਨਾ ਹੈਗਾ ਕੱਲਾ।
ਹੋਰ
5000 ਰੁਪਏ ਭਰ ਕੇ ਮਹੀਨੇ ਦਾ ਤੂੰ 50,000 ਰੁਪਏ ਕਮਾ ਸਕਦਾ, 40 50,000।
ਉਹ ਪੁੱਤ, ਮੈਂ ਉਹ ਤੋਂ ਨਾ ਮਸਾਂ ਖਹਿੜਾ ਛੜਾਇਆ, ਭਰਿੰਡਾਂ ਦੇ ਛੱਤੇ ਵਾਂਗੂ ਨਾ ਚਿੰਬੜੀ ਗਈ ਮੈਨੂੰ ਹੈਂ।
ਚੱਲ ਤਾਇਆ, ਬਾਕੀ ਤੇਰੀ ਮਰਜ਼ੀ ਹੈ, ਮੈਂ ਉਹਦੇ ਲਈ ਗੱਲਾਂ ਤਾਂ ਕਰਦੀ ਨਹੀਂ, ਉਹ ਤਾਂ ਮੈਂ ਵੀ ਭਜਾਤੀ ਸੀ, ਸਾਡੇ ਘਰੇ ਆਈ ਸੀਗੀ।
ਫਿਰ ਪੁੱਤ, ਉਹ ਤਾਂ ਐ ਨਾਂ ਲੈਂਦੀ ਸੀ ਵੀ ਮੇਰੇ ਨਾਲ ਰਲ ਗਈ, ਉਹ 5000 ਰੁਪਈਆ ਭਰਤਾ।
ਐ ਤਾਂ ਕਹਿੰਦੀ ਹੁੰਦੀਆਂ ਨੇ, ਜੇ ਐ ਨਾ ਕਹਿੰਦੀ ਫਿਰ ਤੈਨੂੰ ਵੀ ਤਾਂ ਫਸਾਉਣਾ ਸੀ ਅਗਲੀ ਨੇ।
ਮੈਨੂੰ 5000 ਰੁਪਈਆ ਕਹਿੰਦੀ ਕਿਵੇਂ ਕਰ ਤੁਸੀਂ ਦਿਓ। ਮੈਂ ਕਿਹਾ ਚੱਲ ਮੇਰੀ ਪੈਨਸ਼ਨ ਆ ਜੂ, ਮੈਂ ਫੇਰ ਭਰ ਦੂੰ, ਮੈਨੂੰ ਸੋਚ ਲੈਣ ਦੇ। ਕਹਿੰਦੀ ਚੰਗੇ ਕੰਮ ਬਾਰੇ ਜ਼ਿਆਦਾ ਨਹੀਂ ਸੋਚੀਦਾ ਹੁੰਦਾ। ਉਹ ਪੁੱਤ, ਪਹਿਲਾਂ ਤਾਂ ਚੋਰ ਹੁੰਦੇ ਹੋਰ ਹਿਸਾਬ ਦੇ, ਰਾਤ ਬਰਾਤੇ ਚੋਰੀ ਕਰਦੇ, ਜਿੰਦੇ ਤੋੜਦੇ। ਹੁਣ ਅੱਜ ਕੱਲ੍ਹ ਨਾ ਪੜ੍ਹੇ ਲਿਖੇ ਨੇ ਚੋਰ, ਇਹ ਗੱਲਾਂ 'ਚ ਫਸਾ ਕੇ ਪੁੱਤ ਪੈਸੇ ਲੈ ਜਾਂਦੇ ਨੇ ਤੇ ਮੁੜ ਕੇ ਆਉਂਦੇ ਨਹੀਂ ਹਨ।
ਓਹੋ ਤਾਇਆ, ਚੋਰ ਚੂਰ ਕਾਹਨੂੰ ਨੇ? ਇੱਕ ਤਾਂ ਕਹਿੰਦੇ ਹੁੰਦੇ ਨਾ, ਬੰਦਾ ਦੋ ਜਮਾਤਾਂ ਪੜਿਆ ਹੋਵੇ ਬੰਦੇ ਨੂੰ ਅਕਲ ਵੀ ਹੁੰਦੀ ਹੈ ਮਾੜੀ ਮੋਟੀ, ਹਨਾ? ਤੇ ਮੈਂ ਤਾਂ ਚੱਲ 10 ਪੜ੍ਹੀ ਹੈਗੀ ਆ ਤਾਇਆ, ਤਾਂ ਕਰਕੇ ਮੈਨੂੰ ਤਾਂ ਜਾਣਕਾਰੀ ਜੀ ਹੈਗੀ ਐ। ਹੁਣ ਤੇਰਾ ਵੀ ਕਸੂਰ ਨਹੀਂ ਹੈਗਾ, ਜੇ ਤੂੰ ਪੜਿਆ ਹੁੰਦਾ ਫਿਰ ਤਾਂ ਤੈਨੂੰ ਮਾੜਾ ਮੋਟਾ ਹਿਸਾਬ ਹੁੰਦਾ ਭਾਈ।
ਉਹ ਪੁੱਤ, ਪੜ੍ਹਿਆ ਲਿਖਿਆ ਤਾਂ ਮੈਂ ਹੈ ਨਹੀਂ, ਹੁਣ ਮੈਂ ਸਰਵਿਸ ਕਰਕੇ ਆਇਆ, ਇੰਨਾ ਚਿਰ ਪੜ੍ਹੇ ਲਿਖਿਆਂ 'ਚ ਰਿਹਾ ਤਾਂ ਹਾਂ, ਮੈਂ ਪੂਰਾ ਪੜ੍ਹਿਆ ਲਿਖਿਆ ਹੀ ਹਾਂ, ਮੈਨੂੰ ਸਾਰੀ ਤਮੀਜ਼ ਹੈ, ਸਾਰੀ ਅਕਲ ਹੈ ਮੈਨੂੰ।
ਚੰਗਾ ਤਾਇਆ, ਮੈਂ ਤਾਂ ਐ ਸੋਚ ਕੇ ਆਈ ਤੀ ਵੀ ਕਿਸੇ ਦਾ ਚੱਲ ਭਲਾ ਹੋ ਜੇ, ਬਾਕੀ ਭਾਈ ਤੂੰ ਨਹੀਂ ਪੈਸੇ ਕਮਾਉਣੇ ਉਹ ਤੇਰੀ ਮਰਜ਼ੀ ਹੈਗੀ, ਪਰ ਅੱਜ ਕੱਲ ਭਲਾਈ ਦਾ ਜ਼ਮਾਨਾ ਨਹੀਂ ਹੈਗਾ, ਇਹ ਦੇਖ ਲਿਆ।
ਪੁੱਤ ਗੱਲ ਸੁਣ, ਪੁੱਤ ਮੇਰੀ ਗੱਲ ਸੁਣ, ਤੂੰ ਕਿਸੇ ਬੁੜੀ ਬਾੜੀ ਨੂੰ ਲਾ ਲੈ ਮਗਰ, ਉਹਨੂੰ ਫਸਾ ਲੈ। ਮੈਂ ਤੇਰੀਆਂ ਗੱਲਾਂ ਤੇ ਨਹੀਂ ਆਇਆ, ਮੈਂ ਉਹਦੀਆਂ ਗੱਲਾਂ ਤੇ ਨਹੀਂ ਆਇਆ। ਤੇ
ਤਾਇਆ ਫਸਾਉਂਦੀ ਥੋੜੀ ਫਿਰਦੀ ਆ ਮੈਂ, ਐਵੇਂ ਫਿਰ ਮੈਥੋਂ ਕੁਛ ਹੋਰ ਸੁਣੇਗਾ। ਮੈਂ ਤਾਂ ਤੇਰਾ ਭਲਾ ਕਰਨਾ ਹੀ ਤੀ, ਆਪ ਹੋਰੇ ਕੁਛ ਬੋਲੀ ਜਾਂਦੇ ਤੂੰ।
ਹੱਦ ਹੋ ਗਈ, ਮੈਂ ਕੰਮ ਦੀ ਗੱਲ ਦੱਸਦਾ ਵੀ ਤੂੰ ਐ ਨਾ ਕਰ। ਤੇ ਚੌਰੀਏ ਤੂੰ ਹੁਣ ਮੈਨੂੰ ਦੱਸਦੀ ਨਹੀਂ, ਕਹਿੰਦੀ ਮੈਂ ਤਾਂ ਕੁਛ ਦਿੱਤਾ ਨਹੀਂ, ਮੈਨੂੰ 50,000 ਰੁਪਈਆ ਆ ਗਿਆ। ਦਿੰਦਾ ਤਾਂ ਕੋਈ 10 ਰੁਪਈਏ ਨਹੀਂ, 50,000 ਤੈਨੂੰ ਕਿੱਥੋਂ ਆ ਗਿਆ? ਉਹ ਵੀ ਮੈਥੋਂ ਐ ਝਿੜਕ ਲੈ ਕੇ ਗਈ ਐ, ਹੁਣ ਇਹ ਗੱਲ ਪੈਣ ਨੂੰ ਤਿਆਰ ਹੋਈ ਪਈ ਐ। ਚਲ ਆਪਾਂ ਨੂੰ ਕੀ, ਆਪਾਂ ਨਹੀਂ ਰਲਦੇ ਰੁਲਦੇ।
ਕਿਹਨੂੰ ਫਸਾਵਾਂ ਗੱਲਾਂ 'ਚ?
ਲੈ ਕੁੜੇ ਪ੍ਰੀਤੋ, ਕਾਂ ਦਿਨ ਹੋ ਗਏ ਤੂੰ ਮੇਰੇ ਕੋਲ ਗੇੜਾ ਹੀ ਨਹੀਂ ਮਾਰਿਆ।
ਚਾਚੀ, ਮੇਰੇ ਕੋਲ ਇੰਨਾ ਨਾ ਟਾਈਮ ਨਹੀਂ ਹੁੰਦਾ ਹੁਣ, ਤੂੰ ਵੀ ਨਾ ਮਾੜਾ ਜਿਹਾ ਘੱਟ ਆਇਆ ਕਰ ਸਾਡੇ ਘਰੇ।
ਹਾਏ, ਕੀ ਗੱਲ ਆ?
ਗੱਲ ਤਾਂ ਇਹ ਹੈ ਵੀ ਮੈਂ ਨਾ ਕੁਛ ਡੂੰਘਾ ਸੋਚਦੀ ਰਹਿੰਦੀ ਆ ਤੇ ਕੁਛ ਵੱਡਾ ਕਰਨ ਦਾ ਉਹ ਹੈ ਮੇਰਾ ਪਲਾਨ। ਮੇਰਾ ਅੰਡਰਗਰਾਉਂਡ ਹੁਣ ਮੈਂ ਕੰਮ ਸਟਾਰਟ ਲੱਗੀ ਨਾ ਕਰਨ, ਸ਼ੁਰੂ ਕਰਨ ਲੱਗੀ ਅੰਡਰਗਰਾਉਂਡ ਕੰਮ।
ਜਿਵੇਂ ਮੈਨੂੰ ਪਤਾ ਹੀ ਨਹੀਂ ਅੰਡਰਗਰਾਉਂਡ। ਅੱਛਾ ਚੱਲ ਕੋਈ ਨਾ ਭਾਈ, ਉਹ ਤਾਂ ਕਰ ਲੈ ਤੇਰੇ ਅੰਡਰਗਰਾਉਂਡ ਕੰਮ ਤੋਂ ਮੈਂ ਕੀ ਲੈਣਾ।
ਫਿਰ ਐਵੇਂ ਉਹ ਤਾਂ ਤੈਨੂੰ ਪਤਾ ਹੀ ਹੈ ਚਾਚੀ, ਐਵੇਂ ਨਾ ਬੰਦੇ ਦੀ ਸ਼ਾਂਤੀ ਜੀ ਭੰਗ ਹੋ ਜਾਂਦੀ ਹੈ ਜਦੋਂ ਕੋਈ ਆ ਕੇ ਵਿੱਚ ਟੋਕ ਦੇ। ਆ ਹੁਣ ਵੀ ਮੈਂ ਕਿੰਨੀ ਵਧੀਆ ਗੱਲ ਸੋਚੀ ਜਾਂਦੀ ਸੀ, ਤੂੰ ਵਿੱਚ ਆ ਕੇ ਟੋਕ ਤਾਂ ਲੈ ਸਾਰੀ ਹੀ ਭੁੱਲ ਗਈ ਮੈਂ ਤਾਂ।
ਲੈ ਹੁਣ ਮੈਂ ਦੱਸ ਕੀ ਕਹਾਂ ਤੈਨੂੰ, ਮੈਂ ਤਾਂ ਤੇਰੇ ਮੋਹ ਦੀ ਮਾਰੀ ਆ ਜਾਨੀ ਆ, ਮੈਨੂੰ ਤੇਰਾ ਮੋਹ ਹੀ ਬਾਹਲਾ ਆਉਂਦਾ। ਪਹਿਲੇ ਦਿਨੋਂ ਆਪਣੀ ਇੰਨੀ ਲਿਹਾਜ਼ ਸੀ, ਆ ਹੁਣ ਪਤਾ ਨਹੀਂ ਤੈਨੂੰ ਕੀ ਹੋ ਗਿਆ।
ਚਾਚੀ ਮੋਹ ਤਾਂ ਆਉਂਦਾ ਹੀ ਹੈ ਹੁਣ ਮੈਨੂੰ, ਅੱਜ ਕੱਲ੍ਹ ਤੈਨੂੰ ਪਤਾ ਹੈ ਮੋਹ ਵੀ ਪੈਸੇ ਪੂਸੇ ਨਾਲ ਹੈ। ਜੇ ਕੋਲੇ ਪੈਸਾ ਹੋਊਗਾ ਭਾਈ ਤਾਂ ਗਵਾਂਢੀ ਨੇ, ਰਿਸ਼ਤੇਦਾਰ ਨੇ, ਤਾਂ ਹੀ ਘਰ ਵਾਲਾ ਹੈ।
ਕੋਈ ਨਾ ਕੋਈ ਨਾ, ਅਮੀਰ ਤਾਂ ਤੇਰੇ ਨਾਲ ਜ਼ਿਆਦਾ ਹੀ ਮੈਂ ਹੀ ਹੋਊਂਗੀ।
ਬਸ ਤੂੰ ਥੋੜੇ ਜਿਹੇ ਦਿਨ ਰੁਕ ਜਾ, ਜਦੋਂ ਮੇਰਾ ਕੰਮ ਬਣ ਗਿਆ ਨਾ ਆਪੇ ਤੇਰੇ ਕੋਲ ਆਇਆ ਕਰੂੰਗੀ ਮੈਂ। ਤੇ ਨਾਲੇ ਮੇਰੀ ਗੱਲ ਸੁਣ, ਆਇਆ ਨਹੀਂ ਕਰੂੰਗੀ ਤੈਨੂੰ ਮੈਂ ਲੈ ਕੇ ਜਾਇਆ ਕਰੂੰਗੀ, ਉਹ ਵੀ BSW ਗੱਡੀ ਨਹੀਂ ਹੁੰਦੀ ਜਿਹੜੀ, ਹਾਂ ਉਹ ਤੇ ਲੈ ਕੇ ਜਾਇਆ ਕਰੂੰਗੀ।
ਹਾਂ। ਅੱਛਾ। ਫਿਰ ਆਏ ਆ ਖਾਨੀ ਮੇਰੇ ਕੋਲੇ ਵੀ ਨਾ ਟਾਈਮ ਹੋਵੇ, ਸਾਡੀ ਵੀ ਸਲਾਹ ਜੀ ਹੈ ਮਿਸਤਰੀ ਲਾਉਣ ਦੀ, ਕੋਠੀ ਵਿੱਢਾਂਗੇ ਤੇ ਉਹ ਹਜੇ ਸਲਾਹ ਹੀ ਕਰਦੇ ਆ, ਤੇ ਉਹ ਕੀ ਕਹਿੰਦੇ ਹੁੰਦੇ ਨੇ ਉਹ ਨਕਸ਼ਾ ਜਿਹਾ ਉਹ ਦਿੱਤਾ ਹੋਇਆ ਬਣਵਾਉਣਾ ਚੰਡੀਗੜ੍ਹ।
ਮੈਨੂੰ ਲੱਗਦਾ ਕੋਈ ਲੋਟਰੀ ਲੂਟਰੀ ਨਿਕਲ ਗਈ ਤੇਰੀ ਤਾਂ।
ਨਾ ਨਾ, ਉਹ ਤੈਨੂੰ ਦੱਸੂ ਕੋਈ ਨਾ ਮੌਕੇ ਤੇ।
ਅੱਛਾ।
ਹਾਂ।
ਕਿਤੇ ਤੈਨੂੰ ਵੀ ਉਹ ਸੱਚ ਐ ਕਹਿੰਦੀ ਸੀ ਮੈਂ ਤਾਂ, ਉਹ ਕੁੜੀ ਜੀ ਤੁਹਾਡੇ ਘਰੇ ਤਾਂ ਨਹੀਂ ਆਈ ਉਹਦੇ?
ਹਾਂ। ਕਿਹੜੀ ਕੁੜੀ?
ਤੁਹਾਡੇ ਨਹੀਂ ਆਈ ਫਿਰ ਉਹ ਫਿਰਦੀ ਦੀ ਇੱਕ ਠਗਣੀ ਜੀ, ਮੈਨੂੰ ਕਹਿੰਦੀ ਇੰਨੇ ਰੁਪਈਏ ਭਰ ਦੋ ਇੰਨੇ ਆਉਣਗੇ, ਮੈਂ ਨਹੀਂ ਦਿੱਤਾ ਕੋਈ ਰੁਪਈਆ।
ਰੁਪਈਏ ਭਰ ਦੋ, ਠਾਗਣੀ?
ਹਾਂ।
ਅੱਛਾ, ਫਿਰ ਤੈਂ ਇਹੋ ਜਿਹਾ ਕੰਮ ਕੀ ਵਿੱਢ ਲਿਆ ਤੂੰ? ਐਨੀ ਉਲਝੀ ਰਹਿਣੀ ਐ।
ਓਹੋ, ਉਹ ਹੁਣ ਕੁਛ ਗੱਲਾਂ ਚਾਚੀ ਤੈਨੂੰ ਪਤਾ ਨਹੀਂ ਦੱਸਣ ਵਾਲੀਆਂ ਹੁੰਦੀਆਂ, ਕਈ ਵਾਰ ਕਿਸੇ ਬੰਦੇ ਦੀ ਟੋਕ ਹੀ ਲੱਗ ਜਾਂਦੀ ਐ ਜੇ ਖਾਣੇ ਦੀ।
ਹਾਂ ਹਾਂ ਹਾਂ, ਇਹ ਵੀ ਗੱਲ ਤੇਰੀ ਸਿਆਣੀ ਐ।
ਤੈਨੂੰ ਪਤਾ ਹੈ 100 ਗਵੰਡ ਨਾ ਭੇਤ ਲੈਂਦੀਆਂ ਫਿਰਦੀਆਂ ਨੇਗੀਆਂ, ਐਵੇਂ ਹਰੇਕ ਨੂੰ ਤਾਂ ਦੱਸਿਆ ਵੀ ਨਹੀਂ ਜਾਂਦਾ।
ਮੈਨੂੰ ਪਤਾ ਹੀ ਨਹੀਂ, ਐ ਨਹੀਂ ਪਤਾ ਵੀ ਤੇਰੀ ਮਾਂ ਤਾਂ ਮੈਨੂੰ ਸਾਰਾ ਕੁਝ ਦੱਸ।
ਤੇ ਤਾਂ ਕਰਕੇ ਕਹਿੰਦੀ ਸੀ ਮੈਂ ਤਾਂ, ਗੁੱਸਾ ਜਿਹਾ ਤਾਂ ਕਰੀ ਨਾ।
ਲੈ ਮੈਂ ਤਾਂ ਤੇਰਾ ਕਦੇ ਗੁੱਸਾ ਕਰਿਆ ਪੁੱਤ?
ਹਾਂ, ਮੈਂ ਤਾਂ ਮੇਰੇ ਘਰ ਵਾਲੇ ਨੂੰ ਵੀ ਕਹਿਤਾ, ਮਹਾ ਕਿਹੜੀ ਗੱਡੀ ਹੈ BSW, ਇਹ ਸਿੱਖ ਲੈ, ਇਸੇ ਤੇ ਆਏ ਜਾਇਆ ਕਰਾਂਗੇ।
ਮੈਂ ਤਾਂ ਜਮੀ ਨਹੀਂ ਕਰਦੀ ਗੁੱਸਾ। ਹੂੰ ਹੂੰ। ਅੱਛਾ,
ਮੈਂ ਕਿਹਾ ਹੁਣ ਆ ਥੋੜੇ ਦਿਨਾਂ ਨੂੰ ਤੈਨੂੰ ਸਾਡੇ ਗੇਟ ਅੱਗੇ ਤੇ ਹੋਊਗੀ ਗੱਡੀ ਇਹ।
ਵੱਡੀਆਂ ਹੀ ਗੱਲਾਂ ਨੇ ਫੇਰ ਤਾਂ, ਵੱਡਾ ਹੀ ਕੁਛ ਕੋਈ ਖਜ਼ਾਨਾ ਖਜ਼ੂਨਾ ਲੱਭ ਗਿਆ ਕਿ?
ਖਜ਼ਾਨਾ ਖਜ਼ੂਨਾ ਤਾਂ ਕਿੱਥੇ ਲੱਭ ਗਿਆ ਚਾਚੀ, ਇਹਦਾ ਬਸ ਕੰਮ ਏ ਕੋਈ ਇਹੋ ਜਿਹਾ ਮੈਂ ਤੋਰਨ ਲੱਗੀ ਆ, ਸਾਰਾ ਪਿੰਡ ਅਮੀਰ ਕਰ ਦੂੰਗੀ ਇੱਕ ਦਿਨ, ਦੇਖੀ ਤੂੰ।
ਅੱਛਾ, ਲੈ ਸਾਰਾ ਪਿੰਡ ਅਮੀਰ ਹੋ ਜੂ ਫੇਰ ਤਾਂ ਮੇਰਾ ਘਰ ਤੇਰੇ ਘਰ ਦੇ ਨੇੜੇ ਆ, ਫਿਰ ਤਾਂ ਪਹਿਲਾਂ ਅਮੀਰ ਮੈਂ ਹੀ ਹੋਊਂਗੀ। ਚੱਲ ਐਂ ਕਰੀ, ਮੈਨੂੰ ਵੀ ਦੱਸ ਦੀ, ਕਿਸੇ ਦਾ ਗਾਹਾਂ ਹੋਰ ਭਲਾ ਹੋ ਜਾਂਦਾ, ਕੋਈ ਰਿਸ਼ਤੇਦਾਰ ਦਾ ਭਲਾ ਕਰਿਆ ਜਾਂਦਾ ਹੈ, ਕੀ ਕੰਮ ਹੈ?
ਸਭ ਤੋਂ ਪਹਿਲਾਂ ਤਾਂ ਚਾਚੀ ਤੈਨੂੰ ਹੀ ਦੱਸੂੰਗੀ ਮੈਂ, ਨਾਲ ਤੇਰੇ ਨਾਲ ਤਾਂ ਮੈਨੂੰ ਪਤਾ ਹੀ ਹੈ ਕਿੰਨਾ ਗੂੜਾ ਪਿਆਰ ਹੈ ਮੈਨੂੰ, ਹਨਾ?
ਹਾਂ ਹਾਂ, ਉਹ ਤਾਂ ਮੈਨੂੰ ਪਤਾ ਹੈ, ਮੇਰੀ ਧੀ ਸਾਰੀ ਗੱਲ ਮੈਨੂੰ ਦੱਸਦੀ ਹੈ, ਪਚਦੀ ਮੇਰੇ ਵੀ ਨਹੀਂ ਕੋਈ ਗੱਲ, ਸਾਰੀ ਗੱਲ ਆ ਕੇ ਪਹਿਲਾਂ ਤੈਨੂੰ ਦੱਸਦੀ ਹਾਂ, ਫੇਰ ਗਾਹਾਂ ਕੋਈ ਗੱਲ ਕਰਦੀ ਹਾਂ ਮੈਂ।
ਹੂੰ। ਹੋਰ ਮੈਂ ਤਾਂ ਆਪ ਕੱਲੀ ਤੇਰੇ ਕੋਲੇ ਕਰਦੀ ਆ, ਮੈਂ ਨਹੀਂ ਕਿਸੇ ਨੂੰ ਹੋਰ, ਮੈਂ ਤਵਾਰੀ ਹੀ ਨਹੀਂ ਕਰਦੀ ਕਿਸੇ ਤੇ।
ਨਹੀਂ ਭੈਣੇ, ਆਪਣਾ ਤਾਂ ਇੰਨਾ ਮਨ ਮਿਲਿਆ ਹੈ, ਤਾਂ ਆਪਾਂ ਸੱਸ ਨੂੰ ਹਾਂ, ਪਰ ਸੱਚੀ ਮੈਨੂੰ ਤਾਂ ਤੇਰਾ ਧੀਆਂ ਵਾਂਗੂ ਪਿਆਰ ਆਉਂਦਾ ਹੈ।
ਹੂੰ।
ਮੈਂ ਤਾਂ
ਹੋਰ ਮੈਂ ਤਾਂ ਆਪ ਤੈਨੂੰ ਆਪਦੀ ਮਾਂ ਵਰਗੀ ਸਮਝਦੀ ਆ।
ਹਾਂ, ਤੈਨੂੰ ਪੁੱਛੇ ਬਿਨਾ ਮੈਂ ਤਾਂ ਪਾਣੀ ਨਹੀਂ ਪੀਂਦੀ। ਦੇਖ, ਸੂਟ ਮੈਂ ਨਹੀਂ ਖਰੀਦਦੀ ਤੇਥੋਂ ਬਿਨਾ, ਤੇਰੇ ਨਾਲ ਜਾ ਕੇ ਖਰੀਦਦੀ ਆ।
ਹਾਂ, ਇੱਕ ਗੱਲ ਹੋਰ ਕਹਿੰਦੀ ਸੀ, ਤੂੰ ਕਹਿੰਦੀ ਸੀ ਨਾ ਆਪਾਂ ਸੂਟ ਲੈਣ ਜਾਵਾਂਗੇ, ਆਪਾਂ ਨਹੀਂ ਸਸਤੇ ਸੁਸਤੇ ਸੂਟ ਪਾਉਂਦੀਆਂ।
ਹਾਂ। ਹਾਂ।
ਤੈਨੂੰ ਤਾਂ ਮੈਂ ਮਹਿੰਗੇ ਉੱਥੇ ਨਹੀਂ ਨਾ, ਕੀ ਨਾਮ ਲੈਂਦੀ ਤੀ ਉਹ, ਚੰਡੀਗੜ੍ਹ।
ਹਾਂ।
ਚੰਡੀਗੜ੍ਹ ਮਾਲ ਇੱਕ, ਉੱਥੇ ਲੈ ਕੇ ਜਾਊਂਗੀ, ਉੱਥੋਂ ਦਵਾ ਕੇ ਲਿਆਉਂਗੀ ਤੈਨੂੰ ਸੂਟ 50-50 ਹਜ਼ਾਰ ਦੇ।
ਅੱਛਾ। ਲੈ, ਲੈ ਆਵਾਂਗੇ, ਲੈ ਆਵਾਂਗੇ, ਕੋਈ ਗੱਲ ਨਹੀਂ।
ਹਾਂ ਚੰਗਾ।
ਹਾਂ ਲੈ। ਹਾਂ, ਵਧੀਆ ਪਾਇਆ ਕਰ। ਖਾਨੀ ਜ਼ਿੰਦਗੀ 2 ਦਿਨਾਂ ਦੀ ਆ, ਖਾਨੀ ਜ਼ਿੰਦਗੀ 2 ਘੰਟਿਆਂ ਦੀ ਆ।
ਹੋਰ ਤੇ ਨਾਲੇ ਹੁਣ ਮੇਰੀ ਗੱਲ ਸੁਣ, ਤੂੰ ਆ ਸੜੇ ਸੁੜੇ ਸੂਟ ਪਾਉਣੇ ਛੱਡ ਦੀ।
ਹਾਂ। ਨਹੀਂ, ਇਹਨਾਂ ਦਾ ਮੇਰਾ ਅੱਜ ਵੀ ਜੀ ਕਰਿਆ ਤੀ ਵੀ ਮੈਂ ਚੁੱਲ੍ਹੇ 'ਚ ਲਾ ਦਿਆਂ, ਫਿਰ ਮੈਂ ਆਖਿਆ ਪਹਿਲਾਂ ਸਮਾ ਲਾਂ ਕੋਈ ਚੱਜ ਦਾ।
ਮੈਂ ਸਵਾ ਦੂੰਗੀ ਕੋਈ ਨਾ, ਥੋੜੇ ਦਿਨ ਠਹਿਰ ਜਾ।
ਚੰਗਾ।
ਮੈਂ ਵੀ ਡਿੱਕੀ ਜਾਂਦੀ ਸੀ ਕਿਸੇ ਨੂੰ।
ਫਿਰ ਜਿੱਦੇ ਤੈਂ ਸਮਾਤਾ ਇਹਨੂੰ ਮੈਂ ਲਾ ਦੂੰ ਚੁੱਲ੍ਹੇ 'ਚ ਪਰੇ।
ਚੱਲ ਗਰੀਬ ਨੂੰ ਦੇ ਦੀ ਕਿਸੇ ਨੂੰ, ਚੁੱਲ੍ਹੇ 'ਚ ਕਾਹਨੂੰ ਲਾਉਣਾ ਹੈ।
ਚੱਲ ਹਾਂ, ਆ ਵੀ ਤੇਰੀ ਗੱਲ ਨਹੀਂ, ਤਾਂਿਓ ਤਾਂ ਮੈਂ ਤੇਰੇ ਕੋਲੇ ਆ ਜਾਨੀ ਆ।
ਹਾਂ।
ਤੂੰ ਪ੍ਰੀਤ ਮੈਨੂੰ ਚੰਗੀ ਸਲਾਹ ਦਿੰਨੀ ਐ, ਹੈਨਾ?
ਚੰਗਾ ਚਾਚੀ, ਫਿਰ ਹੁਣ ਤੂੰ ਵਗ ਜਾ, ਮੈਂ ਮਾੜਾ ਜਿਹਾ ਸੋਚ ਲਾਂ ਗੁੱਸਾ।
ਸੋਚ ਲੈ ਕਿਤੇ ਦਿਮਾਗ ਨਾ ਜ਼ਿਆਦੇ ਹਿਲਾ ਲਈ ਪੁੱਤ, ਬਾਲਾ ਵੀ ਨਾ ਸੋਚਿਆ ਕਰ।
ਹਾਂ। ਉਹ ਨਾ ਨਾ ਚਾਚੀ ਕਾਹਨੂੰ, ਨਾ ਨਾ।
ਚੰਗਾ ਧੀਏ, ਸੋਚ ਲੈ।
ਚੰਗਾ। ਉਰੇ ਟੈਨਸ਼ਨ ਲੱਗੀ ਪਈ ਐ, ਨਾ ਕੋਈ ਬੰਦਾ ਜੁੜਿਆ ਤੇ ਨਾ ਮੁੜ ਕੇ ਉਹ ਮੈਡਮ ਆਈ ਐ। ਇੱਕ ਆ ਜਾਂਦੀ ਐ ਮੂੰਹ ਚੱਕ ਕੇ ਸੂਹਾਂ ਲੈਣ। ਸਾਰਾ ਪਤਾ ਮੈਨੂੰ ਕਿੱਥੇ ਬੋਲਦੀ ਐ ਤੂੰ। ਕਿਤੇ ਉਹ ਇਹਦੇ ਕੋਲ ਤਾਂ ਨਹੀਂ ਬਾਗੀ, ਜਿਵੇਂ ਕਹੀ ਜਾਂਦੀ ਐ ਇਹ ਮਿਸਤਰੀ ਲਾਉਣੇ ਨੇ ਥੋੜੇ ਦਿਨਾਂ ਨੂੰ। ਬੂ ਕਿਤੇ ਮੈਥੋਂ ਬਿਨਾਂ ਕਿਸੇ ਨੂੰ ਪਤਾ ਵੀ ਨਾ ਲੱਗ ਜੇ ਪੈਸੇ ਕਮਾਉਣ ਦਾ ਤਰੀਕਾ। ਮੈਂ ਤਾਂ ਉਹੀ ਰਹਿ ਜੂੰਗੀ ਫਿਰ ਡੰਡੇ ਵਜਾਉਂਦੀ।
ਉਹ ਤਾਂ ਕਹੂਗੀ ਮੁੜ ਕੇ ਦੁਬਾਰੇ ਆ ਗਈ। ਚੱਲ ਮੈਂ ਤਾਂ ਆ ਵੇਚਣੀਆਂ ਨੇ ਸੀਸੀਆਂ ਜੀਆਂ ਦਵਾਈਆਂ, ਆਉਣਾ ਹੀ ਤਾਂ ਪਊਗਾ। ਪ੍ਰੀਤ ਪੁੱਤ, ਕੁੜੇ ਪ੍ਰੀਤੋ,
ਲੈ ਫੇਰ ਆ ਗਈ ਦਿਮਾਗ ਖਾਣ। ਹਾਂ ਚਾਚੀ।
ਲੈ ਮੈਂ ਤਾਂ ਭੁੱਲ ਗਈ ਸੀ, ਮੈਨੂੰ ਤਾਂ ਆਉਣਾ ਪੈ ਗਿਆ, ਆਪ ਘਰੇ ਹੀ ਭੁੱਲ ਆਈ ਮੈਂ। ਅਸੀਂ ਇੱਕ ਨਾ ਦਵਾਈਆਂ ਹੀ ਲਿਆਉਂਦੇ ਹੁੰਨੇ ਆ, ਤੇ ਜਿਵੇਂ ਹਾਂ ਜਿਵੇਂ ਆ ਹੈ ਹਨਾ, ਆਹ ਚੀਜ਼ ਆ ਦੇਖ, ਜਿਵੇਂ ਆਹ ਗੰਜਾ ਜਿਹਾ ਦੇਖ ਲੈ, ਟੁੱਟਣ ਤੋਂ ਵਾਲ ਸਾਰੇ ਉੱਡੇ ਪਏ ਸੀ, ਜਦੋਂ ਇਹ ਲਾਉਣ ਲੱਗ ਗਿਆ ਐਨੇ ਨੇ ਵਾਲ ਆ ਗਏ।
ਅੱਛਾ।
ਤੇ ਆਹ ਕੁੜੀ ਦੇ ਦੇਖ ਲੈ, ਨਿੱਕੀ ਜਿਹੀ ਗੁੱਤਨੀ ਜੇ ਤੇਰੇ ਵਾਂਗੂ, ਆਹ ਦੇਖ ਲੈ ਕਿੱਡੇ ਕਿੱਡੇ ਵਾਲ ਹੋ ਗਏ। ਆ ਤੇਰੇ ਨਾ ਸੋਹਣੇ ਹੋ ਜਾਣਗੇ ਵਾਲ ਲੰਮੇ ਲੰਮੇ, ਦੇਖੀ ਲੱਕ ਤੋਂ ਥੱਲੇ ਪਿਆ ਕਰਨਗੇ, ਫੇਰ ਹੀ ਸੋਹਣੇ ਲੱਗਣਗੇ।
ਲੈ ਚਾਚੀ, ਤੂੰ ਮੈਨੂੰ ਐ ਕਰ, ਆਹ ਸੀਸੀ ਤਾਂ ਮੈਨੂੰ ਇਹ ਦੇ ਦੇ, ਮੈਂ ਲਾ ਕੇ ਦੇਖ ਲਾਂ। ਆਹ ਦੇਖ ਲੈ ਮੇਰੇ ਮਾੜੇ ਮਾੜੇ ਬਾਲ ਨੇਗੇ, ਵਾਧੇ ਜਾਣਗੇ।
ਨਾ ਮੈਂ ਤਾਂ ਕਹਿੰਦੀ ਆ ਵੀ ਲੈ ਲੈ, ਤੂੰ ਖਰੀਦ ਲੈ, ਸਾਰੀ ਲਾ ਲਈ।
ਚੱਲ ਮੈਂ ਲਾ ਕੇ ਦੇਖ ਲੈਣੀ ਆ, ਜੇ ਫਰਕ ਲੱਗਿਆ ਪੈਸੇ ਦੇ ਦੂੰ।
ਆਏ ਨਹੀਂ ਪੁੱਤ, ਦੇਖ ਅਸੀਂ ਵੀ ਪੈਸੇ ਲਾ ਕੇ ਲਿਆਈਆਂ ਮੈਂ ਵੀ, ਤੇ ਪੈਸੇ ਤਾਂ ਤੈਨੂੰ ਦੇਣੇ ਪੈਣਗੇ। ਤੇ ਇਹ ਖੜ ਜਾ, ਇਹ ਆ ਲੈ।
ਹੂੰ।
ਇਹ ਹੈ ਦੇਖ, ਇਹਨੂੰ ਤੂੰ ਆਥਣੇ ਫਫਾਰਾ ਜਾਏ ਸਾਰੇ ਮੂੰਹ ਤੇ ਮਾਰ ਕੇ ਪੈ ਜੀ, ਤੜਕੇ ਨੂੰ ਮੂੰਹ ਦੇਖੀ ਤੂੰ, ਰੰਗ ਸਾਫ ਸਾਫ ਹੋ ਜੇ, ਚਿੱਟਾ ਚਿੱਟਾ।
ਬੂ, ਇਹ ਖੁਸ਼ਬੂ ਬਲਾਈ ਵਧੀਆ ਹੁੰਦੀ ਹੈ ਨੀ ਤਾਂ।
ਹਾਂ,
ਅੱਛਾ, ਰੰਗ ਸਾਫ਼ ਹੁੰਦਾ ਇਹਦੇ ਨਾਲ?
ਰੰਗ ਸਾਫ ਹੁੰਦਾ ਹੈ।
ਨਹੀਂ ਤੂੰ ਕਿੱਥੋਂ ਲਿਆਈ ਚਾਚੀ ਇਹ ਚੀਜ਼ਾਂ?
ਤੂੰ ਬਸ ਇਹ ਮੈਨੂੰ ਕਿਸੇ ਨੇ ਨਾ ਦੱਸਿਆ ਸੀ ਤੇ ਕਹਿੰਦੇ ਆ, ਮੈਂ ਫਿਰ ਲਿਆਈ, ਦੇਖ ਫਿਰ ਮੈਂ ਵੀ ਵਰਤਦੀ ਆ। ਹੁਣ ਦੇਖ ਲੱਗੇ ਨੂੰ ਮੇਰਾ ਰੰਗ ਕਿੰਨਾ ਸਾਫ ਹੋ ਰਿਹਾ।
ਬੂ ਮੈਂ ਵੀ ਕਿਹਾ ਚਾਚੀ ਤੂੰ ਗੋਰੀ ਕਾਹਦੇ ਨਾਲ ਹੋ ਗਈ? ਨਹੀਂ ਚਾਚੀ, ਹਜੇ ਤਾਂ ਪੈਸੇ ਹੈ ਨਹੀਂ ਮੇਰੇ ਕੋਲੇ, ਮੈਨੂੰ ਇੱਕ ਵਾਰੀ ਲਾ ਕੇ ਤਾਂ ਦੇਖ ਲੈਣ ਦੇ, ਫਿਰ ਤੈਨੂੰ ਬਾਅਦ ਚ ਮੈਂ ਉਹ ਤੋਂ ਦਵਾ ਦੂੰ। ਨਾਲੇ ਇਹ ਥੋੜੇ ਟਾਈਮ ਤੱਕ ਵਾਧੂ ਪੈਸੇ ਪੈਸਾ ਹੋ ਜਾਊਗਾ ਮੇਰੇ ਕੋਲੇ।
ਨਾ ਆਏ ਆ ਦੇਖ ਭਾਈ, ਐਂ ਤਾਂ ਹੋ ਸਕਦਾ ਵੀ ਚੱਲ ਆਥਣੇ ਦੇ ਦੀ ਪੈਸੇ, ਐ ਜਮਾ ਤਾਂ ਨਹੀਂ ਮੈਂ ਫੀਰੀ ਚ ਫੜਾ ਸਕਦੀ ਹੈ। ਆਹ ਪਾਊਡਰ ਹੈਗਾ ਤੇ ਜਮਾ ਭੋਰਾ ਵੀ ਆ, ਹੁਣ ਮੂਹਰੇ ਗਰਮੀ ਆਉਂਦੀ ਹੈ ਨਾ, ਪਿੱਤ ਨਿਕਲ ਕੇ ਦਿਖਾਵੇ, ਮੇਰੀ ਗਰੰਟੀ।
ਲੈ ਚਾਚੀ, ਫਿਰ ਹਜੇ ਤਾਂ ਜਦੋਂ ਪੈਸੇ ਆਏ ਨਾ ਮੈਂ ਉਹਦੀ ਲੈ ਲੂੰ, ਹਜੇ ਤਾਂ ਮੇਰੇ ਕੋਲ ਪੈਸੇ ਨਹੀਂ ਹੈਗੇ।
ਚੱਲ ਤੇਰੀ ਮਰਜ਼ੀ ਆ।
ਹਾਂ।
ਚੰਗਾ ਭਾਈ, ਮੈਂ ਤਾਂ ਜਾਨੀ।
ਇਹ ਕਰਦੀ ਕੀ ਫਿਰਦੀ ਐ? ਕਿਧਰੋਂ ਤੇਲ ਚੱਕੀ ਫਿਰਦੀ ਐ ਵਾਲ ਵਧਾਉਣ ਵਾਲਾ, ਰੰਗ ਗੋਰਾ ਕਰਨ ਵਾਲਾ? ਕਿਤੇ ਉਹੀ ਤਾਂ ਨਹੀਂ ਕੋਈ ਅੰਦਰੋਂ ਅੰਦਰੀ ਅੰਦਰੂਨੀ ਜਿਹਾ ਕੰਮ ਲੱਗੀ ਕਰਨ ਇਹ? ਸੂਹ ਤਾਂ ਲੈਣੀ ਪਊਗੀ ਇਹਦੀ ਵੀ ਕਿਸੇ ਪਾਸਿਓਂ। ਚੱਲ ਭਾਂਡੇ ਸਾਂਭ ਲਾ ਪਹਿਲਾਂ ਆਪਦੇ, ਇਹ ਤਾਂ ਵਿਹਲੀ ਐ, ਫਿਰਦੀ ਐ ਪੈਰ ਮਾਰਦੀ, ਇਹ ਤਾਂ ਸੱਸ ਵੀ ਕਰ ਲੂਗੀ।
ਲੈ ਆਏ ਨਹੀਂ ਵੀ ਇੱਕ ਅੱਧੀ ਤਾਂ ਰੱਖ ਲੈ ਦੱਸ।
ਚਲ ਜੋਰਾ ਕਰਿਆ ਤੋਰਾ ਫੇਰਾ ਮਾੜਾ ਮੋਟਾ।
ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ੍ਰੀ ਅਕਾਲ ਭਾਈ। ਆਓ।
ਹੋਰ ਕਿਵੇਂ, ਠੀਕ ਠਾਕ ਆ?
ਹਾਂ ਹਾਂ ਵਧੀਆ, ਦੱਸੋ।
ਅੱਛਾ, ਆਹੋ ਇੱਕ ਨਾ ਦਵਾਈ ਜੀ ਲਿਆਂਦੀ ਸੀ ਆਪਾਂ।
ਦਵਾਈ ਕਾਹਦੀ ਭਾਈ? ਮੈਂ ਤਾਂ ਠੀਕ ਠਾਕ ਹਾਂ, ਕਾਹਦੀ ਦਵਾਈ ਲੈਂਦੀ ਹੈ ਤੁਸੀਂ?
ਉਹ ਐ ਨਹੀਂ, ਬਿਮਾਰੀ ਵਾਲੀ ਨਹੀਂ ਆ, ਜਿਵੇਂ ਚੱਲ ਕੱਪੜਾ ਲੀੜਾ ਪਾਇਆ ਸੋਹਣਾ ਲੱਗਦਾ ਬੰਦੇ ਦੇ।
ਅੱਛਾ ਅੱਛਾ, ਹਾਂ ਹਾਂ।
ਆ ਜਿਵੇਂ ਤੁਹਾਡੇ ਚਿੱਟੀ ਦਾੜੀ ਹੋ ਗਈ ਤੇ ਤੁਸੀਂ ਇਹਨੂੰ ਕਾਲੀ ਕਰ ਸਕਦੇ ਹੋ, ਇਹਦੇ ਨਾਲ ਕਾਲੀ ਹੋ ਜਾਂਦੀ ਆ ਜੇ ਇਹ ਲਾਵੇ।
ਇਹ ਤੁਸੀਂ ਗੱਲ ਸੁਣੋ ਭਾਈ, ਹੁਣ ਮੈਂ ਕਿਹੜਾ ਵਿਆਹ ਕਰਾਉਣਾ ਵੀ ਮੈਂ ਕਾਲੀ ਕਰਾਂ।
ਹਾਂ,
ਹੁਣ ਤਾਂ ਲੋਕ ਮੇਰੀ ਇੱਜ਼ਤ ਕਰਦੇ ਨੇ, ਫੇਰ ਆਖਣਗੇ ਚੌਰਾ ਨਾ ਮੂੰਹ ਕਾਲਾ ਕਰੀ ਫਿਰਦਾ। ਨਾ ਭਾਈ, ਮੈਂ ਨਹੀਂ ਇਹੋ ਜਿਹੀ ਦਵਾਈ ਵਰਤਦਾ।
ਓਹੋ ਮੇਰੀ ਗੱਲ ਨਹੀਂ ਸਮਝੇ ਵੀਰ ਜੀ ਤੁਸੀਂ, ਕਲਫ ਨਹੀਂ ਹੈਗੀ ਇਹ, ਇਹ ਤਾਂ ਜਿਵੇਂ ਦੋ ਦੋ ਕਰਕੇ ਚਾਰ ਚਾਰ ਕਰਕੇ ਵਾਲ ਸਾਰੇ ਕਾਲੇ ਹੌਲੀ ਹੌਲੀ ਹੋ ਜਾਣਗੇ।
ਕਰੂ ਤਾਂ ਕਾਲੀ ਹੈ। ਇਹ ਮੁੰਡੇ ਮੈਨੂੰ ਕੀ ਆਖਿਆ ਕਰਨਗੇ, ਬੁੜੀਆਂ ਕੀ ਆਖਿਆ ਕਰਨਗੀਆਂ?
ਇੱਕ
ਆਹ ਫੌਜੀ ਦੇਖ ਲਓ ਕੀ ਦਿਮਾਗ ਕਰ ਲੇ।
ਲੈ ਆਏ ਹੈਗਾ, ਹੁਣ ਤਾਂ ਹਰੇਕ ਹੀ ਲਾਉਂਦਾ ਹੈਗਾ ਬਾਈ, ਇਹੋ ਜੀ ਤਾਂ ਕੋਈ ਗੱਲ ਨਹੀਂ।
ਉਹ ਤਾਂ ਠੀਕ ਹੈ, ਜੇ ਕੋਈ ਤਾਕਤ ਤੂਕਤ ਦੀ ਦਵਾਈ ਹੋਈ ਨਾ, ਉਹ ਤਾਂ ਮੈਨੂੰ ਦੇ ਜਿਓ, ਲੈ ਲੂੰਗਾ ਤੁਹਾਤੋਂ। ਮੈਂ ਬਾਲ ਬੂਲ ਨਹੀਂ ਭਾਈ ਕਾਲੇ ਕਰਨੇ।
ਉਹ ਤਾਂ ਵੀਰ ਜੀ ਲੈ ਲੈਂਦੇ, ਇੱਕ ਸੀਸੀ ਲੈ ਲਓ, ਫਿਰ ਕੀ ਹੁੰਦਾ, ਇੱਕ ਸੀਸੀ ਲੈ ਲਓ, ਨਾ ਲਿਓ ਬਾਹਲੇ ਕਾਲੇ ਨਾ ਕਰੋ, ਘੱਟ ਕਰ ਲਿਓ।
ਨਾ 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 ਨਾ। ਸੀਸੀ ਤਾਂ ਮੈਂ ਤਾਂ ਲਵਾਂ ਜੇ ਮੈਨੂੰ ਇਹਦੀ ਲੋੜ ਹੋਵੇ। ਮੈਂ ਤੁਹਾਨੂੰ ਜਮਾਂ ਸਿਰੇ ਦੀ ਗੱਲ ਸੁਣਾਤੀ। ਇਹ ਬੁੜੀਆਂ ਤਾਂ ਲਾਈ ਫਿਰਦੀਆਂ, ਹੁਣ ਮੇਰੇ ਸੁੱਖ ਨਾਲ ਚਾਂਦੀ ਵਾਂਗੂ ਦਾੜੀ ਚਮਕਦੀ ਹੈ ਤੇ ਕਾਲੀ ਕਰੀ ਫਿਰਾਂ, ਚੰਗਾ ਨਹੀਂ ਲੱਗਦਾ।
ਲੈਂਦੇ ਨੇ ਫਿਰ ਤੁਸੀਂ ਦਵਾ?
ਨਾ ਨਾ ਨਾ,
ਚਲੋ ਤੁਹਾਡੀ ਮਰਜ਼ੀ।
ਹਾਂ, ਕਿਸੇ ਹੋਰ ਬੁੜੀ ਬਾੜੀ ਨੂੰ ਦੇ ਦਿਓ ਦਵਾਈ ਇਹ।
ਪਾਊਡਰ ਪੂਡਰ ਲੈਣਾ ਪਿੱਤਾ ਵਾਲਾ?
ਨਾ ਨਾ।
ਬੁੜੀਆਂ ਤਾਂ ਜੀ ਆਪਣੇ ਪਿੰਡ ਚੋਂ ਕਿੰਨੀਆਂ ਲੈ ਗਈਆਂ, ਸਾਰਿਆਂ ਨੂੰ ਪਤਾ ਹੈ ਵੀ ਕਿਰਨਾ ਦਵਾਈ ਵੇਚਦੀ ਹੈ। ਤੇ ਇੱਕ ਆਹ ਹੈਗਾ ਜਿਵੇਂ ਰਾਤ ਨੂੰ ਲਾ ਕੇ ਪੈ ਜਾਓ ਹਨਾ, ਤੇ ਆਹ ਜਿਹੜੀਆਂ ਜੁਰੜੀਆਂ ਨੇਗੀਆਂ ਆਪਣੇ ਚਲ ਵੱਡੀ ਉਮਰ 'ਚ ਪੈ ਜਾਂਦੀਆਂ ਨੇ ਤੇ ਫਿਰ ਇਹ ਸਾਰੀਆਂ ਹਟ ਜਾਂਦੀਆਂ ਨੇ।
ਤੁਹਾਡੀ ਭਾਈ ਸਾਰੀ ਗੱਲ ਠੀਕ ਹੈ, ਤੁਹਾਨੂੰ ਥੋੜੀ ਨਿਗਾਹ ਤਾਂ ਕੰਮ ਕਰਦੀ, ਮੇਰਾ ਚਿਹਰਾ ਤਾਂ ਠੀਕ ਹੈ, ਜ਼ਰੂਰੀ ਕੋਈ ਹੈ ਹੀ ਨਹੀਂ। ਇਹ ਤੁਸੀਂ ਨਾ ਜੇ ਕੋਈ ਬੰਦਾ ਹੋਵੇ ਤਾਂ ਮੈਂ ਉਹਦੇ ਨਾਲ ਖੁੱਲ੍ਹ ਕੇ ਗੱਲ ਕਰ ਲਾਂ। ਤੁਸੀਂ ਭਾਈ ਇਹ ਦਵਾਈ ਨਾ ਬੁੜੀਆਂ ਨੂੰ ਦਿਓ। ਮੈਂ ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿਹਾ ਜੇ ਕੋਈ ਤਾਕਤ ਦੀ ਦਵਾਈ ਹੋਈ, ਜਿਵੇਂ ਹੁਣ ਫੌਜੀ ਰੰਬ ਰੁੰਬ ਪੀ ਲੈਂਦੇ ਨੇ, ਉਹ ਤਾਂ ਤੁਹਾਡੇ ਕੋਲੇ ਹੈ ਹੀ ਨਹੀਂ।
ਬੁੜੀ ਉਹ ਨਹੀਂ ਹੈਗੀ ਸਾਡੇ ਕੋਲੇ ਰੰਬ ਰੁੰਬ ਵਾਲੀ।
ਹਾਂ, ਤੇ ਬਸ ਫਿਰ ਮੈਂ ਤਾਂ ਇਹ ਸਮਾਨ ਤਾਂ ਵਰਤ ਸਕਦਾ ਵੀਰਾ, ਕਿਸੇ ਬੁੜੀ ਨੂੰ ਕਿਸੇ ਕੁੜੀ ਨੂੰ ਇਹ ਜਿਹੀਆਂ ਦਵਾਈਆਂ ਤੁਸੀਂ ਦਿਓ।
ਭਲਾਈ ਦਾ ਤਾਂ ਕੋਈ ਜਵਾਨਾ ਹੀ ਨਹੀਂ, ਕਿਸੇ ਦਾ ਵੀ ਸੋਚ ਲਓ ਭਲਾ ਕਰਨ ਦਾ ਅਗਲਾ ਉਲਟੇ ਹੀ ਸੋਚਦਾ। ਮੈਂ ਤਾਂ ਲੈ ਚੰਗਾ ਸੋਚਿਆ ਸੀ ਵੀ ਵੀਰ ਜੀ ਨੂੰ ਆਹ ਦਵਾਈਆਂ ਦੋਨੇ ਦਊਂਗੀ ਤੇ ਮੈਨੂੰ ਐਂ ਕਹਿਣਗੇ ਵੀ ਲੈ ਭਾਈ ਕਿੱਡਾ ਸੋਹਣਾ ਕੰਮ ਕਰਿਆ।
ਉਹ ਭਾਈ ਇਹ ਦਵਾਈਆਂ ਨਹੀਂ, ਇਹ ਮੇਕਅਪ ਦਾ ਸਮਾਨ ਆ, ਮੇਰੇ ਕੰਮ ਦਾ ਨਹੀਂ, ਤੂੰ ਸਮਝ ਲੈ ਗੱਲ ਨੂੰ। ਤੂੰ ਆ ਬੁੜੀਆਂ ਨੂੰ ਕਿਸੇ ਹੋਰ ਦੋ ਕਰੇ ਵਿਕ ਜਾਣਗੀਆਂ ਤੇਰੀਆਂ ਦੋ ਚੀਜ਼ਾਂ, ਮੇਰੇ ਕੋਲੇ ਕਾਹਨੂੰ ਟਾਈਮ ਖਰਾਬ ਕਰਦੀ ਐ ਤੂੰ।
ਲੈ ਇਹ ਕਿਹੜਾ ਸਸਤੀਆਂ ਨੇ, ਬਥੇਰੀਆਂ ਮਹਿੰਗੀਆਂ ਨੇ, ਵਧੀਆ ਚੀਜ਼ਾਂ ਨੇਗੀਆਂ।
ਠੀਕ ਹੈ ਠੀਕ ਹੈ, ਤੁਸੀਂ ਨਾਲੇ ਤਾਂ ਆਪਦਾ ਟਾਈਮ ਖਰਾਬ ਕਰਦੇ ਹੋ, ਨਾਲੇ ਮੇਰਾ ਕਰਦੇ ਹੋ। ਮੈਂ ਤਾਂ ਵਿਹਲਾ, ਮੈਂ ਤਾਂ ਤੁਰਨ ਫਿਰਨ ਜਾਂਦਾ।
ਚਲੋ ਫਿਰ ਆਓ, ਤੁਹਾਡੀ ਮਰਜ਼ੀ ਹੈ।
ਹਾਂ, ਐਵੇਂ ਮਰਿਆ ਸੱਪ ਗਲ ਪੈ ਜਾਂਦਾ ਕੋਈ ਨਾ ਕੋਈ।
ਇਹ ਫੌਜੀ ਵੀ ਰੁਪਈਏ ਪਤਾ ਨਹੀਂ ਕਿੱਥੇ ਲੈ ਕੇ ਜਾਊਗਾ, ਗਲਨੇ ਦੱਸ ਕੇ ਹਿੱਕ ਤੇ ਧਰ ਕੇ ਲਿਜਾਏਗਾ। ਤੂੰ ਲੈ ਲੈ ਦੋਨੇ ਚੀਜ਼ਾਂ ਐ, ਮਾੜਾ ਮੋਟਾ ਤੇਰਾ ਘਸਾੜਾ ਸੋਹਣਾ ਹੋ ਜੇ, ਆ ਦਾੜੀ ਕਾਲੀ ਹੋਵੇ, ਲੈ ਆਹੀ ਕੁੜਤਾ ਪਜਾਮਾ ਜਾਚੇ ਬਣ ਬਣ ਉੱਠੇ। ਮਰ ਜਾਣਾ ਕੁੱਤਾ ਕੀ ਲੱਸਣ।
ਪਹਿਲਾਂ ਤਾਂ ਚੰਡੀਗੜ੍ਹ ਵਾਲੀ ਮਗਰੋਂ ਮਸਾਂ ਲਾਈ ਸੀ, ਆ ਇੱਕ ਹੋਰ ਆ ਗਈ ਆ ਖੜ ਜੀ, ਦਵਾਈਆਂ ਲੈ ਲਓ, ਐਂ ਕਰ ਲਓ।
ਉਹ ਕਿਵੇਂ ਤਾਇਆ?
ਉਹ ਮੈਂ ਤਾਂ ਲੋਟਾਂ ਸ਼ੇਰਾ, ਕਿੱਧਰੋਂ ਆਇਆ ਤੂੰ?
ਉਹ ਮੈਂ ਤਾਂ ਮੰਡੀੋਂ ਆਇਆ ਜੀ ਤਾਇਆ।
ਅੱਛਾ ਅੱਛਾ, ਇੱਕ ਗੱਲ ਹੋਰ ਸੁਣ ਧਿਆਨ ਨਾਲ।
ਹਾਂ ਹਾਂ।
ਆਹ ਪਿੰਡਾਂ 'ਚ ਨਾ ਆਪਣੇ ਨਾ ਪੜ੍ਹੀਆਂ ਹੋਈਆਂ ਜਨਾਨੀਆਂ ਠੱਗਣੀਆਂ ਫਿਰਦੀਆਂ ਨੇ, ਬਾਰ ਬੂਰ ਨਾ ਬੰਦ ਕਰਕੇ ਆਇਆ ਕਰ।
ਉਹ ਤਾਇਆ ਤੇਰੀ ਨੂੰਹ ਹੁੰਦੀ ਹੈ ਘਰੇ?
ਉਹ ਨੂੰਹ ਤਾਂ ਹੁੰਦੀ ਹੈ, ਜਿਹੜੀ ਗੱਲ ਮੈਂ ਕਹਿਣਾ ਤੈਨੂੰ ਸੁਣੀ ਨਹੀਂ, ਬਾਹਰ ਲਾ ਗਿਆ ਕਰ ਬਸ।
ਹਾਂ।
ਐਂ ਤਾਂ ਹੁਣ ਕੋਈ ਨਾ ਕੋਈ ਹੁੰਦਾ ਹੀ ਹੈ।
ਉਹ ਕੋਈ ਨਾ ਤਾਇਆ, ਤੈਨੂੰ ਕਿਸੇ ਨੇ ਕੀ ਕਹਿਤਾ, ਤੂੰ ਕਦੋਂ ਘਾਬਰਿਆ ਫਿਰਦਾ ਹੈ?
ਉਹ ਸ਼ੇਰਾ ਮੈਂ ਘਾਬਰਿਆ ਨਹੀਂ, ਮੈਂ ਉਹਨਾਂ ਦੀਆਂ ਗੱਲਾਂ 'ਤੇ ਨਹੀਂ ਆਇਆ। ਪਹਿਲਾਂ ਤਾਂ ਇੱਕ ਚੰਡੀਗੜ੍ਹ ਵਾਲੀ ਆਈ ਸੀ, ਉਹ ਕਹਿੰਦੀ ਵੀ ਐਂ ਕਰਕੇ ਬਹੁਤ ਉਹਨੇ ਕੁਛ ਕਰਿਆ, ਮਸਾਂ ਤੋਰੀ ਮੈਂ ਉਹ।
ਹੂੰ
ਅੱਜ ਫਿਰ ਇੱਕ ਅੱਧ ਖੜਦੀ ਆ ਗਈ, ਕਦੇ ਕਹਿੰਦੀ ਇਹ ਦਾੜੀ ਕਰ ਲਈ ਕਰ ਲੈ, ਉਹਦੇ ਰੰਗ ਗੋਰਾ ਕਰ ਲੈ, ਤੇਰੇ ਜੁੜੀਆਂ ਪਈਆਂ। ਉਹ ਤੋਂ ਵਧੀਆ ਮੂੰਹ ਮੇਰਾ ਪਿਆ ਵੀ ਭਲਾ ਹੁਣ ਮੈਂ ਦਾੜੀ ਕਾਲੀ ਕਰਦਾ ਚੰਗਾ ਲੱਗਦਾ?
ਅੱਛਾ, ਉਹ ਚੱਲ ਕੋਈ ਨਾ ਤਾਇਆ, ਊਂ ਤਾਂ ਗੱਲਾਂ ਦੀਆਂ ਗੱਲਾਂ, ਦਾੜੀ ਦੂੜੀ ਕਾਲੀ ਕਰ ਲੈਂਦਾ, ਕੋਈ ਨਵੀਂ ਤਾਈ ਲਿਆਉਂਦੇ ਕਿਸੇ ਪਾਸਿਓਂ।
ਉਹ ਤੂੰ ਤਾਂ ਬੌਲ ਮਾਰੀ ਜਾਂਦਾ, ਉਹ ਤਾਂ ਆਪਣੀ ਗੁਆਂਢਣੀ ਸੀ ਜਿਹੜੀ ਦਾੜੀ ਕਾਲੀ ਕਰਨ ਵਾਸਤੇ।
ਲੈ
ਮੈਂ ਜਿਹੜੀ ਗੱਲ ਕਹੀ ਹੈ ਉਹ ਪੱਲੇ ਬੰਨ, ਬਾਹਰ ਬੰਦ ਕਰਕੇ ਜਾਇਆ ਕਰ।
ਚੰਗਾ ਤਾਇਆ, ਬਾਹਰ ਬੰਦ ਕਰਕੇ ਵਗ ਜਾ ਕਰੂੰਗਾ। ਉਹ ਤਾਈ ਲਿਆਵਾਂਗੇ ਆਪਾਂ, ਤੂੰ ਦਾੜੀ ਦੂੜੀ ਜਿਹੀ ਕਾਲੀ ਕਰ ਲੈ।
ਹਾਂ ਹੁਣ ਤਾਂ ਨਹੀਂ, ਮੈਨੂੰ 4 ਦਿਨ ਜਿਉਂ ਲੈਣ ਦੇ, ਹੁਣ ਤਾਈ ਔਖਾ ਕਰਦੀ ਹੈ, ਰਹਿਣ ਦੇ।
ਹਾਂ ਉਹ ਲੈ ਫੇਰ ਕੀ ਹੁੰਦਾ, ਕੁਛ ਨਹੀਂ ਹੁੰਦਾ। ਆਪਾਂ ਆਪਣੇ ਵਾਲੀ ਗੱਡੀ ਤੇ ਨਾ ਇੱਥੋਂ ਪਿੰਡ ਚੋਂ ਉਹ ਬਲਜੀਤੇ ਕੀ ਗੱਡੀ ਤੇ ਫੁੱਲ ਲਾ ਕੇ ਵਗ ਚੱਲਾਂਗੇ, ਕੁਛ ਨਹੀਂ ਹੁੰਦਾ।
ਜੇ ਫਿਰ ਐਸੇ ਲੋੜ ਤੇ ਤਾਈ ਲਿਆਉਣੀ ਆ ਫਿਰ ਤਾਂ ਲੈ ਆਵਾਂਗੇ, ਦਾੜੀ ਕਾਲੀ ਕਰਕੇ ਨਹੀਂ ਲਿਆਉਂਦਾ।
ਚੱਲ ਠੀਕ ਹੈ, ਚੰਗਾ ਤਾਇਆ ਫਿਰ, ਚੰਗਾ ਮਿਲਦੇ ਆ ਫਿਰ ਆਥਣੇ।
ਹੈਂ ਚੰਗਾ, ਇਹ ਵੀ ਝੇਡਾਂ ਕਰੀ ਜਾਂਦਾ ਹੈ।
ਤਾਇਆ ਵੀ ਪਤਾ ਨਹੀਂ ਤੜਕੀ ਸਰਵਾਲਾ ਦੋ ਲਾਈ ਫਿਰਦਾ ਹੋਣਾ। ਇਹ ਫੌਜੀ ਵੀ ਐਂ ਹੁੰਦੇ ਨੇ, ਫਾਨੇ ਰੰਪ ਦੇ ਵਾਲੇ ਸ਼ੌਕੀਨ ਹੁੰਦੇ ਨੇ। ਚੱਲ ਕੋਈ ਨਾ, ਮਸਤ ਹੈ ਬੰਦਾ ਹੂੰ ਤਾਂ ਹਨਾ।